ਆਪਣੀ ਗੈਰਜ ਦਾ ਨਾਮ ਹੈ ਵੀਰੇ ਨਿਊ ਬਰਨਾਲਾ ਮੋਟਰ ਗੈਰਜ, ਪੱਤੀ road, near by S S D college, Sanghera bypass. ਤੇ ਇੱਥੇ ਡੈਂਟਿੰਗ ਪੇਂਟਿੰਗ ਦਾ ਕੰਮ, ceramic coating, under coating, rubbing compound ਤੇ ਨਾਲ ਨਾਲ ਇੰਸ਼ੋਰੈਂਸ ਕੰਪਨੀ ਨਾਲ ਵੀ ਟਾਈ ਅਪ ਆਪਣਾ, ਤੇ ਆਪਾਂ ਬੀਮੇ ਦਾ ਕੰਮ ਵੀ ਕਰਦੇ ਹਾਂ ਹੋਰ ਕੰਪਨੀਆਂ ਨਾਲੋਂ ਪਹਿਲਾਂ। ਤੇ ਬਾਕੀ ਜੇ ਕੋਈ ਕਸਟਮਰ ਕਹੇ ਵੀ ਸਾਨੂੰ ਓਰੀਜਨਲ ਸਮਾਨ ਦੀ ਵਗੈਰਾ ਆਹ ਇਸ਼ੂ ਆਉਂਦਾ ਵੀ ਅਗਲਾ ਸਮਾਨ ਲਈ ਭਾਲਦਾ ਓਰੀਜਨਲ, ਤਾਂ ਆਪਾਂ ਓਰੀਜਨਲ ਸਮਾਨ ਵੀ ਮੰਗਾ ਕੇ ਅਗਲੇ ਨੂੰ ਪ੍ਰੋਵਾਈਡ ਕਰਵਾ ਕੇ ਤਾਂ ਸਮਾਨ ਵੀ ਓਰੀਜਨਲ ਪਾ ਕੇ ਦਿੰਦੇ ਆ ਗੱਡੀ 'ਚ।
ਬਾਜ਼ਾਰ ਨਾਲੋਂ ਕੀ ਫਰਕ ਰੇਟ ਦਾ?
ਬਾਜ਼ਾਰ ਨਾਲੋਂ ਆਪਣਾ ਰੇਟ ਦਾ ਬਹੁਤ ਫਰਕ ਆ ਬਾਈ। ਤੇ ਬਾਕੀ ਐਂ ਆ ਵੀ ਜੋ ਕਹਿੰਦੇ ਆ ਉਹੀ ਕਰਦੇ ਆ। ਜੇ ਇਹ ਨਹੀਂ ਹੈ ਵੀ ਕਿਹਾ ਕੁਛ ਹੋਰ ਜਾਂ ਕੀਤਾ ਕੁਛ ਹੋਰ। ਆਪਾਂ ਜੋ ਲੋਕ ਕਹਿਣਗੇ, ਜਿਵੇਂ ਅਗਲੇ ਨੂੰ ਕਿਹਾ ਡੀਲ, ਉਸੇ ਹਿਸਾਬ ਨਾਲ ਹੀ ਚੱਲੂਗੀ। ਪ੍ਰੋਮਿਸ ਡੇਟ ਦੇ ਹਿਸਾਬ ਨਾਲ ਹੀ ਗੱਡੀ ਇੱਕ ਦੋ ਦਿਨ ਪਹਿਲਾਂ ਤਿਆਰ ਕਰਕੇ ਅਗਲੇ ਨੂੰ ਦੇ ਦਿੰਦੇ ਆ। ਮੰਨ ਕੇ ਚਲੋ ਗੱਡੀ ਅੱਜ ਤੁਸੀਂ ਅੱਜ ਖੜਾ ਕੇ ਜਾਂਦੇ ਹੋ, ਤਾਂ ਜਿਹੜਾ ਤੁਹਾਨੂੰ ਟਾਈਮ ਦੇਤਾ ਤਾਂ ਉਸ ਟਾਈਮ ਹੀ ਗੱਡੀ ਤੁਹਾਨੂੰ ਮਿਲੂਗੀ। ਉਹ ਇਹ ਨਹੀਂ ਹੈ ਵੀ ਕਸਟਮਰ ਆਪਾਂ ਨੂੰ ਫੋਨ ਕਰੀ ਜਾਵੇ ਜਾਂ ਕੁਛ ਵੀ, ਜੋ ਅੱਜ ਕੱਲ੍ਹ ਮਾਰਕੀਟ ਵਿੱਚ ਚੱਲ ਰਿਹਾ ਵੀ ਕਸਟਮਰ ਆਈ ਜਾਂਦਾ, ਗੇੜੇ ਮਾਰੀ ਜਾਂਦਾ, ਉਹ ਚੀਜ਼ ਦਾ ਆਪਣੇ ਕੋਲੇ ਬਿਲਕੁਲ ਵੀ ਨਹੀਂ।
ਤੇ ਜੇ ਕਿਸੇ ਨੇ ਘਰੇ ਕਿਸੇ ਦੇ ਗੱਡੀ ਖੜੀ ਹੋਵੇ, ਤੁਸੀਂ ਲੈ ਕੇ ਆਉਣੀ ਹੋਵੇ?
ਉਹ ਵੀ ਪਿਕ ਐਂਡ ਡਰੋਪ ਵੀ ਕਰਦੇ ਆ ਵੀਰੇ ਆਪਾਂ। ਕਸਟਮਰ ਦੀ ਕਿਸੇ ਵੀ ਕੋਈ ਮੰਨ ਕੇ ਚਲੋ ਐਮਰਜੈਂਸੀ ਜਾਂ ਕੋਈ ਹੈ ਨਹੀਂ, ਗੱਡੀ ਦਾ ਕੰਮ ਕਰਵਾਉਣਾ, ਅਗਲਾ ਕਹਿੰਦੇ ਵੀ ਗੱਡੀ ਲੈ ਜਾਓ, ਤਾਂ ਆਪਾਂ ਪਿਕ ਐਂਡ ਡਰੋਪ ਵੀ ਕਰਦੇ ਹਾਂ।
ਕੀ ਐਡਰੈਸ ਆ ਪੂਰਾ?
ਪੂਰਾ ਐਡਰੈਸ ਆਪਣਾ new Barnala, near by S S D college, ਪੱਤੀ ਰੋਡ, ਸੰਘੇੜਾ ਬਾਈਪਾਸ ਵੀਰੇ, ਰਾਮਗੜੀਆ ਇਲੈਕਟ੍ਰੀਸ਼ਨ ਮੋਟਰ ਗੈਰਜ ਨਾਲ ਆਪਣੇ। ਮੋਬਾਈਲ ਨੰਬਰ ਨੇ ਆਪਣੇ ਚੁਰਾਨਵੇਂ ਛੇ ਉਨਤਾਲੀ ਉਨਤਾਲੀ ਜ਼ੀਰੋ ਛਿਆਲੀ, ਇਕਿਆਸੀ ਚਾਰ ਸੌ ਅਠਾਹਠ ਦਸ ਪੰਜ ਸੌ ਛਪੰਜਾ, ਬਾਹਠ ਅੱਠ ਛੱਤੀ ਦਸ ਤਿੰਨ ਸੌ ਪੰਜਾਹ। ਇਹ ਤਿੰਨੇ ਨੰਬਰਾਂ 'ਤੇ ਕੰਟੈਕਟ ਕਰਕੇ ਕਸਟਮਰ ਜਦੋਂ ਮਰਜ਼ੀ ਆਪਾਂ ਨੂੰ ਕਾਲ ਕਰ ਸਕਦਾ, ਕੋਈ ਦਿੱਕਤ ਨਹੀਂ। ਫੋਨ ਚੌਵੀ ਘੰਟੇ ਮਿਲਣਗੇ।
ਧੰਨਵਾਦ।
ਧੰਨਵਾਦ ਜੀ।